ਜਿਹੜੀ ਗਿੱਦੜਬਾਹਾ ਦੀ ਜਿਮਨੀ ਚੋਣ ਹੈ, ਇੱਕ ਹੌਟ ਸੀਟ, ਉਹਦੇ ਬਾਰੇ ਗੱਲ ਕਰਾਂਗੇ ਕਿ ਇਹਦੇ ਤੇ ਚਾਰ ਪਰਿਵਾਰ ਇਹੋ ਜਿਹੇ ਹੈ, ਚਾਰ ਪਾਰਟੀਆਂ ਇਹੋ ਜਿਹੀਆਂ ਹੈ ਜਿਹੜੀਆਂ ਕਿ ਪੈਸਾ ਵੀ ਲਾਉਣਗੀਆਂ, ਹੋਰ ਵੀ ਕੋਈ ਸਿਸਟਮ ਬਣਾਉਣਗੀਆਂ ਕਿ ਅਸੀਂ ਸੀਟ ਕੱਢ ਸਕੀਏ। ਇੱਕ ਪਾਸੇ aam aadmi party ਮੌਜੂਦਾ ਸਰਕਾਰ ਹੈ, ਦੂਸਰੇ ਪਾਸੇ ਸਰਦਾਰ sukhbir ਸਿੰਘ badal, ਉਹਨਾਂ ਦੀ ਪੁਰਾਣੀ ਸੀਟ ਹੈ ਇਹ, ਕਿਉਂਕਿ ਬਾਦਲ ਸਾਹਿਬ ਪਹਿਲੀ ਵਾਰ ਬਣੇ ਸੀ। ਤੀਸਰੇ ਪਾਸੇ mapreet singh badal BJP ਵੱਲੋਂ ਲੜ ਰਹੇ ਆ, ਤੁਹਾਨੂੰ ਪਤਾ ਵੀ ਉਹਨਾਂ ਦਾ ਵੀ ਅਸਰ ਰਸੂਖ ਹੈ, ਉਹ ਕੰਮ ਵੀ ਕਰਵਾ ਰਹੇ ਹੈ। ਤੇ ਚੌਥੇ ਪਾਸਿਓਂ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਦੀ ਵੀ ਇਹ ਸਮਝ ਲਓ ਵੀ ਜੱਦੀ ਸੀਟ ਆ, ਤਿੰਨ ਚਾਰ ਦੋ ਤਿੰਨ ਵਾਰੀ ਬਣ ਗਿਆ ਉਹ। ਇਸ ਕਰਕੇ ਇਹ ਹੌਟ ਸੀਟ ਹੈ। ਹੌਟ ਸੀਟ ਦੇ ਵਿੱਚ ਜੇਕਰ ਕੋਈ ਹੋਰ ਸਾਈਡ ਤੋਂ ਕੋਈ ਆਊਗਾ, ਖੜਾ ਹੋਊਗਾ, ਤਾਂ ਉਹਨਾਂ ਦੇ ਪੈਰ ਤਾਂ ਇਹਨਾਂ ਲੋਕਾਂ ਨੇ ਲੱਗਣ ਨਹੀਂ ਦੇਣੇ, ਤੁਹਾਨੂੰ ਪਤਾ ਹੀ ਹੈ। ਇਸ ਕਰਕੇ ਮੈਂ ਮੁੱਦੇ ਤੇ ਆ ਜਾਣਾ। ਮੈਂ ਅਪੀਲ ਕਰੂੰਗਾ ਅੱਜ ਐਡਵੋਕੇਟ ਮਨਦੀਪ ਸਿੰਘ ਸਿੱਧੂ ਨੂੰ, ਜਿਹੜੇ ਕਿ ਬਾਈ Deep Sidhu ਦੇ ਬ੍ਰਦਰ ਹੈ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਸਿੱਧੂ ਸਾਹਿਬ, ਇਲੈਕਸ਼ਨ ਲੜਨਾ ਤਾਂ ਕਿਤੇ ਹੋਰ ਵੀ ਤਿੰਨ ਸੀਟਾਂ ਹੈਗੀਆਂ, ਉੱਥੇ ਜਾ ਵੜੋ, ਕਿਉਂਕਿ ਸੀਟ ਸਾਨੂੰ ਪਤਾ ਸੀ ਬਿਲਕੁਲ ਨੇੜੇ ਬੈਠੇ, ਇਹ ਹੌਟ ਸੀਟ ਹੈ, ਇੱਥੇ ਕਿਸੇ ਦਾ ਵੱਟਿਆ ਨਹੀਂ ਜਾਣਾ, ਕਿਉਂਕਿ ਇਹਨਾਂ ਨੇ ਸਾਰਾ ਕੁਝ ਹੀ ਸਿਸਟਮ ਬਣਾਉਣਗੇ ਵੀ ਸਾਡੀ ਸੀਟ ਨਿਕਲੇ। ਤੇ ਜਿਹੜੇ ਹਿਸਾਬ ਨਾਲ ਬਾਈ Deep Sidhu ਦਾ ਇਸ ਟਾਈਮ ਦੇ ਉੱਤੇ ਜਿਹੜੇ ਹਿਸਾਬ ਨਾਲ ਉਹਦੀ ਛਵੀ ਹੈ, ਉਹ ਛਵੀ ਬਹੁਤ ਵਧੀਆ ਹੈ। ਭਲਾ ਕੋਈ ਮਾੜਾ ਕਮੈਂਟ ਕਰਦੇ ਤੇ ਭਲਾ ਕੋਈ ਚੰਗਾ ਕਰਦੇ, ਕੋਈ ਮਾੜਾ ਸਮਝਦਾ ਸੀ ਉਸ ਬੰਦੇ ਨੂੰ, ਕੋਈ ਚੰਗਾ ਚੰਗਾ ਸਮਝਦਾ ਸੀ, ਪਰ ਉਹਦੀ ਛਵੀ ਪੰਜਾਬ ਦੇ ਵਿੱਚ ਬਹੁਤ ਵਧੀਆ ਹੈ, ਕਿਉਂਕਿ ਬਾਈ Deep Sidhu ਐਡੀ ਲਗਜ਼ਰੀ ਆਪਣੀ ਲਾਈਫ ਛੱਡ ਕੇ ਉਹ ਪੰਜਾਬ ਵਾਸਤੇ ਆਇਆ ਸੀ, ਪੰਜਾਬ ਵਾਸਤੇ ਆਇਆ ਸੀ, ਪੰਜਾਬ ਦੇ ਮਸਲਾ ਫਸਲਾਂ ਵਾਸਤੇ, ਪੰਜਾਬ ਦੀਆਂ ਨਸਲਾਂ ਵਾਸਤੇ ਤੇ ਪੰਜਾਬ ਦੇ ਪਾਣੀ ਵਾਸਤੇ ਆਇਆ ਸੀ। ਉਹਦਾ ਦੱਸੋ ਕੀ ਕੀਤਾ ਤੁਸੀਂ, ਉਹਦਾ ਕੀ ਕਦਰ ਪਾਈ? ਉਹ ਆਪਦੀ ਲਗਜ਼ਰੀ ਲਾਈਫ ਛੱਡ ਕੇ ਆਇਆ ਸੀ, ਕਿਉਂਕਿ ਇਹ ਸੀਟ ਹੌਟ ਸੀਟ ਹੈ। ਤੇ ਮੈਂ ਮਨਦੀਪ ਸਿੰਘ ਸਿੱਧੂ ਬਾਈ ਨੂੰ ਮੇਰੀ ਅਪੀਲ ਹੈ ਕਿ ਅਸੀਂ ਗਿੱਦੜਬਾਹਾ ਬਾਰੇ ਜਾਣਦੇ ਹਾਂ, ਇੱਥੇ ਪੈਰ ਨਹੀਂ ਲੱਗਣੇ। ਤੇ ਨਾਲੇ ਜਿਨ੍ਹਾਂ ਦੇ ਤੁਸੀਂ ਚੜ੍ਹੇ ਫਿਰਦੇ ਹੋ ਗੱਡੀਆਂ ਦੇ ਉੱਤੇ ਵੀ ਅਸੀਂ ਤੁਹਾਨੂੰ ਸੀਟ ਲੜਾਵਾਂਗੇ, ਇਹ ਹੋਰ 6-7 ਮਹੀਨਿਆਂ ਤੱਕ ਇਹਨਾਂ ਦਾ ਵਕਾਰ ਬਿਲਕੁਲ ਹੀ ਖਤਮ ਹੋ ਜਾਣਾ, ਕਿਉਂਕਿ ਰਿਪੋਰਟਾਂ ਹੀ ਇਹੋ ਜਿਹੀਆਂ ਆ ਰਹੀਆਂ। ਹੁਣ ਤੁਸੀਂ ਸਰਦਾਰ sarabjeet singh khalsa ਜੀ ਦੇ ਲਿਖ ਲਓ, ਉਹ ਜਦੋਂ ਇੱਥੇ ਸੀਟ ਤੇ ਲੜਨ ਆਏ, ਇੱਕ ਐਸੀ ਸੀਟ ਤੇ ਲੜੇ ਆ ਆਜ਼ਾਦ ਉਮੀਦਵਾਰ, ਤੇ ਦੂਸਰੀਆਂ ਪਾਰਟੀਆਂ ਵੀ ਇੱਥੇ ਲੜ ਰਹੀਆਂ ਸੀ। ਜ਼ਿਆਦਾਤਰ ਐਸਸੀ ਨੇ ਵੋਟ ਪਾਈ, ਹਵਾ ਬਣ ਗਈ ਕਿ ਯਾਰ ਸਾਡਾ ਐਸਸੀ ਭਰਾ ਅਸੀਂ ਇਹਨੂੰ ਜਿਤਾਈਏ। ਪਰ ਅੱਜ ਕਿਹੜੀਆਂ ਗੱਲਾਂ ਹੋ ਰਹੀਆਂ? ਅੱਜ sarabjeet singh khalsa ਕੀ ਕਹਿ ਰਿਹਾ? ਉਹ ਕਹਿੰਦਾ ਵੀ ਮੈਨੂੰ ਤਾਂ ਜਿਤਾਇਆ ਹੀ ਇਹਨਾਂ ਨੇ, ਵੱਡੇ ਲੋਕਾਂ ਨੇ, ਮੈਨੂੰ ਤਾਂ ਇਹਨਾਂ ਨੇ ਵੋਟਾਂ ਹੀ ਨਹੀਂ ਪਾਈਆਂ। ਇਸ ਕਰਕੇ ਮੈਂ ਮਨਦੀਪ ਸਿੰਘ ਸਿੱਧੂ ਵੀਰ ਜੀ, ਮੇਰੀ ਅਪੀਲ ਹੈ ਕਿ ਇਸ ਸੀਟ ਤੇ ਨਾ ਲੜੋ। ਜੇ ਲੜਨਾ ਉਹ ਤਿੰਨ ਸੀਟਾਂ ਹੋਰ ਬੈਠੀਆਂ ਪਈਆਂ, ਉੱਥੇ ਜਾ ਕੇ ਲੜ ਲਓ। ਇੱਥੇ ਕਿਸੇ ਨੇ ਪੈਰ ਨਹੀਂ ਲੱਗਣ ਦੇਣੇ ਤੇ ਬਾਈ Deep Sidhu ਦੀ ਛਵੀ ਖਰਾਬ ਹੋਊਗੀ। ਕੋਈ ਮਾੜਾ ਕਹਿਣਗੇ, ਕੋਈ ਚੰਗਾ ਕਹਿਣਗੇ। ਤੇ ਮੈਂ ਵੀ ਕਲੀਅਰ ਕਰ ਦਿੰਦਾ, ਕਿਉਂਕਿ ਇਸ ਹਲਕੇ ਦੇ ਵਿੱਚ ਮੇਰਾ ਵੀ ਬਹੁਤ ਵਧੀਆ ਅਸਰ ਰਸੂਖ ਹੈ। ਤੇ ਜਿਹੜੇ ਹਿਸਾਬ ਨਾਲ ਅਸੀਂ sarabjeet singh khalsa ਜੀ ਨੂੰ ਜਿਤਾਇਆ ਸੀ ਫਰੀਦਕੋਟ ਸੀਟ ਤੋਂ, ਤੇ ਇਹ ਫਰੀਦਕੋਟ ਦੇ ਵਿੱਚ ਹੀ ਪੈਂਦਾ ਗਿੱਦੜਬਾਹਾ, ਤੇ ਉਸ ਹਿਸਾਬ ਨਾਲ sarabjeet singh khalsa ਜੀ ਖਰੇ ਨਹੀਂ ਉਤਰੇ। ਫਿਰ ਤੁਹਾਨੂੰ ਕਿਹਨੇ ਇੱਥੇ ਪੈਰ ਲੱਗਣ ਦੇਣੇ ਤੁਹਾਡੇ? ਇਸ ਕਰਕੇ ਮੈਂ ਸਿੱਧੂ ਵੀਰ ਜੀ ਨੂੰ ਮੇਰੀ ਬੇਨਤੀ ਹੈ ਕਿ ਕਿਤੋਂ ਹੋਰ ਲੜ ਲਓ, ਇੱਥੇ ਪੈਰ ਨਹੀਂ ਲੱਗਣੇ। ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਕਰਤੇ। ਮਜ਼ਦੂਰ ਦੀ ਤਾਂ ਕੋਈ ਗੱਲ ਹੀ ਨਹੀਂ ਕਰ ਰਿਹਾ sarabjeet singh khalsa. ਨਾਲੇ ਇਹ ਤੁਸੀਂ ਇਹ ਮੰਨ ਕੇ ਚੱਲਿਓ ਕਿ ਮੈਂ ਕਲੀਅਰ ਹੀ ਕਰ ਦਿੰਦਾ ਹੁੰਦਾ, ਮੈਂ ਕਿਸੇ ਤੋਂ ਡਰਦਾ ਡਰਦਾ ਨਹੀਂ ਹੁੰਦਾ ਕਿ 6 ਮਹੀਨੇ ਹੋ ਗਏ, 5-4 ਮਹੀਨੇ ਤਾਂ ਹੋ ਹੀ ਗਏ। khandur sahib ਸੀਟ ਜਿਹੜੀ ਆ ਐਮਪੀ ਦੀ ਸੀਟਾਂ ਹੋਈ ਸੀ, ਫਰੀਦਕੋਟ ਦੀਆਂ ਐਮਪੀ ਦੀਆਂ ਸੀਟਾਂ ਹੋਈਆਂ, ਸਾਰੇ ਜ਼ਿਲ੍ਹਿਆਂ 'ਚ ਵੋਟਾਂ ਪਈਆਂ ਸੀ। ਤੇ ਹੁਣ ਤੱਕ ਇਹਨਾਂ ਦਾ ਹਾਲ ਦੇਖ ਲਓ ਕੀ ਹੈ, ਕੀ ਕਹਿ ਰਹੇ ਲੋਕ, ਕੀ ਬੋਲ ਰਹੇ ਲੋਕ ਇਹਨਾਂ ਬਾਰੇ। ਕਿਉਂਕਿ ਜਿਹੜੇ ਹਿਸਾਬ ਨਾਲ ਇਹ ਲੋਕ ਗੱਲਾਂ ਕਰਦੇ ਆ ਨਾ ਵੀ ਫਲਾਨੀ ਪਾਰਟੀ ਤਾਂ ਚੱਲ ਗਿਆ ਕਾਰਤੂਸ ਹੈ, ਹੋਰ 6 ਮਹੀਨਿਆਂ ਤੱਕ ਤੁਸੀਂ ਵੀ ਚੱਲੇ ਕਾਰਤੂਸ ਹੋ ਜਾਣਾ। ਇਸ ਕਰਕੇ ਮਨਦੀਪ ਸਿੱਧੂ ਵੀਰ ਜੀ, Deep Sidhu ਵੀਰ ਦੀ ਛਵੀ ਨੂੰ ਨਾ ਖਰਾਬ ਹੋਣ ਦਈਏ। ਵਧੀਆ ਛਵੀ ਹੈ ਪੰਜਾਬ ਦੇ ਵਿੱਚ, ਲੋਕ ਉਹਨੂੰ ਚਾਹੁੰਦੇ ਆ ਤੇ ਯੂਥ ਉਹਨੂੰ ਚਾਹੁੰਦਾ ਹੈ। ਇਸ ਕਰਕੇ ਇਸ ਸੀਟ ਦੀ ਬਜਾਏ ਕਿਤੇ ਹੋਰ ਸੀਟ ਤੋਂ ਲੜ ਲਓ, ਕਿਉਂਕਿ ਇਸ ਸੀਟ ਤੇ ਤੁਸੀਂ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਇਹਨਾਂ ਦੇ ਲੱਛਣਾਂ ਦਾ ਪਤਾ ਲੱਗ ਹੀ ਚੁੱਕਿਆ ਤੁਹਾਨੂੰ ਜਿਨ੍ਹਾਂ ਦੀਆਂ ਤੁਸੀਂ ਪਾਰਟੀਆਂ ਤੋਂ ਲੜ ਰਹੇ ਹੋ। ਇਸ ਕਰਕੇ ਇੰਨੀ ਕੁ ਅਪੀਲ ਕਰਨੀ ਹੈ ਕਿ ਬਾਈ ਮਨਦੀਪ ਸਿੰਘ ਸਿੱਧੂ ਵੀਰ ਜੀ, ਐਡਵੋਕੇਟ ਸਾਹਿਬ, ਤੁਹਾਡੀ ਵੀ ਛਵੀ ਬਹੁਤ ਵਧੀਆ ਹੈ, ਵਕਾਲਤ ਵਾਲੇ ਪਾਸੇ ਬਹੁਤ ਵਧੀਆ ਸਿਸਟਮ ਹੈ। ਕਿਉਂ ਤੁਸੀਂ ਆਪਦੀ ਇਹਨੂੰ ਆਪਣੀ ਜਿਹੜੀ ਛਵੀ ਨੂੰ ਤੁਸੀਂ ਦਾਅ ਤੇ ਲਾ ਰਹੇ ਹੋ? ਬਾਕੀ ਬਾਈ Deep Sidhu ਦੀ ਛਵੀ ਖਰਾਬ ਹੋਊਗੀ, ਕਿਉਂਕਿ ਇਹ ਚਾਰ ਪਾਰਟੀਆਂ ਇਹੋ ਜਿਹੀਆਂ ਇਹਨਾਂ ਨੇ ਪੈਰ ਨਹੀਂ ਲੱਗਣ ਦੇਣੇ। ਤੇ ਇਸ ਕਰਕੇ ਮੇਰਾ ਵੀ ਅਸਰ ਰਸੂਖ ਹੈ ਗਿੱਦੜਬਾਹਾ ਹਲਕੇ ਦੇ ਵਿੱਚ, ਤੇ ਮੈਂ ਤਾਂ ਤੁਹਾਨੂੰ ਕਲੀਅਰ ਹੀ ਕਰ ਦਿੰਦਾ ਕਿ ਮੈਂ ਕੋਈ ਮੇਰੀ ਪੋਲਿਟਿਕਸ ਪਾਰਟੀ ਨਹੀਂ, ਨਾ ਕੋਈ ਮੈਂ ਪੋਲੀਟੀਸ਼ੀਅਨ ਹੈ, ਨਾ ਹੀ ਮੈਨੂੰ ਕੋਈ ਝੱਲੇ। ਤੇ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ ਵੀ ਐਤਕੀ ਇਸ ਇਲੈਕਸ਼ਨ ਦੇ ਵਿੱਚ ਮੈਂ ਆਪਦੇ ਐਸਸੀ ਵੀਰਾਂ ਨੂੰ ਜਾਗਰੂਕ ਜ਼ਰੂਰ ਕਰੂੰਗਾ ਕਿ ਜਿਹੜਾ ਬੰਦਾ ਆਪਣੀ ਵੋਟ ਤੇ ਜਿੱਤ ਕੇ ਗਿਆ ਐਮਪੀ ਦੀ ਸੀਟ ਫਰੀਦਕੋਟ ਤੋਂ, ਤੇ ਅੱਜ ਉਸ ਬੰਦੇ ਨੇ ਸਾਡੇ ਬਾਰੇ ਗੱਲ ਹੀ ਨਹੀਂ ਕੀਤੀ। ਉਹ ਕਹਿੰਦਾ ਮੈਂ ਤਾਂ ਵੱਡਿਆਂ ਨੇ ਮੈਨੂੰ ਤੇ ਜਿਤਾਇਆ।
ਇਸ ਕਰਕੇ ਮੈਂ ਵੀ ਇਹਦੇ ਇੱਥੇ ਉਹ ਕਰੂੰਗਾ, ਵਿਰੋਧ ਕਰੂੰਗਾ। ਇਸ ਕਰਕੇ ਮੇਰੀ ਅਪੀਲ ਹੈ ਬਾਈ, ਬਹੁਤ ਵਧੀਆ ਛਵੀ ਬਾਈ Deep Sidhu ਦੀ, ਤੇ ਉਹਨੂੰ ਛਵੀ ਨੂੰ ਆਪਾਂ ਖਰਾਬ ਨਾ ਕਰੀਏ। ਠੀਕ ਹੈ ਜੀ, ਬਹੁਤ ਵਧੀਆ ਪਰਿਵਾਰ ਆ ਤੁਹਾਡੀ, ਚੰਗਾ ਅਸਰ ਰਸੂਖ ਹੈ ਪੰਜਾਬ ਦੇ ਵਿੱਚ, ਚੰਗੀ ਵਕਾਲਤ ਕਰ ਰਹੇ ਹੋ, ਇਸ ਕਰਕੇ ਇਸ ਕੰਮ ਦੇ ਵਿੱਚ ਨਾ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।